ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਪਤੀ ਦੇ ਸਿਰ ਤੇ ਰਾਜ। ਕਿੰਨੇ ਹੀ ਵਰ੍ਹਿਆਂ ਬਾਅਦ ਮੈਂ ਦੋ ਧੀਆਂ ਦੀ ਮਾਂ ਬਣੀ। ਇੱਕੋ ਹੀ ਕੁੱਖ 'ਚੋਂ ਇੱਕੋ ਸਮੇਂ ਪੈਦਾ ਹੋਈਆਂ ਦੋ ਧੀਆਂ ਤੇ ਦੋਨਾਂ ਵਿੱਚ ਡਾਢਾ ਫ਼ਰਕ ਸੀ, ਰੰਗ ਪੱਖੋਂ ਵੀ ਤੇ ਸਿਹਤ ਪੱਖੋਂ ਵੀ। ਘਰ 'ਚ ਬੜੀ ਰੌਣਕ ਸੀ। ਜਦ ਮੈਂ ਮੁੜ ਸਹੁਰੇ ਘਰ ਆਈ, ਘਰ 'ਚ ਇੱਕੋ ਜਿਹੇ ਦੋ-ਦੋ ਖਿਡੌਣੇ ਸਨ, ਪਰ ਕੱਪੜਿਆਂ ਦੇ ਰੰਗਾਂ ਵਿੱਚ ਜ਼ਮੀਨ ਅਸਮਾਨ ਦਾ ਫ਼ਰਕ ਸੀ। ਸਾਰੇ ਆਖ ਰਹੇ ਸੀ ਕਿ ਨਸੀਬ ਕੌਰ ਦੇ ਫਿੱਕੇ ਰੰਗ ਪਾਇਓ ਤੇ ਨਿਹਾਲ ਕੌਰ ਦੇ ਗਾੜ੍ਹੇ। ਸੁਣ ਕੇ ਬੜਾ ਅਜੀਬ ਲੱਗਾ, ਕਿਉਂਕਿ ਰੱਬ ਨੇ ਤਾਂ ਫ਼ਰਕ ਰੱਖਿਆ ਹੀ ਸੀ, ਪਰ ਇੱਕੋ ਕੁੱਖ 'ਚੋਂ ਜਣੀਆਂ ਲਈ ਮੈਂ ਕਿੱਦਾਂ ਵਿਤਕਰਾ ਕਰਾਂ? ਸਮਾਂ ਆਪਣੀ ਚਾਲੇ ਚੱਲਦਾ ਗਿਆ ਤੇ ਉਮਰਾਂ ਦੇ ਵਧਣ ਨਾਲ ਇਹ ਭੇਦਭਾਵ ਹੋਰ ਵੀ ਵਧਦਾ ਗਿਆ। ਉਹਨਾਂ ਦੀ ਦਾਦੀ ਅਕਸਰ ਹੀ ਨਿਹਾਲੋ ਨੂੰ ਚੁੱਲ੍ਹੇ-ਚੌਂਕੇ ਵੱਲ ਤੇ ਨਸੀਬੋ ਨੂੰ ਮੱਝਾਂ ਦੇ ਕੰਮਾਂ ਵੱਲ ਲਗਾ ਦਿੰਦੀ। ਉਹਨੇ ਵੀ ਕਦੇ ਅੱਗੋਂ ਮਾਂ ਦੀ ਧੀ ਨੇ ਜਵਾਬ ਨਾ ਦਿੰਦੀ ਤੇ ਝੱਟ ਆਖੇ ਲੱਗ ਜਾਂਦੀ। ਜਦ ਸਾਉਣ ਮਹੀਨਾ ਆਉਣਾ ਤਾਂ ਉਹਨੇ ਚੂੜੀਆਂ ਨਾ ਚੜ੍ਹਾਉਣੀਆਂ। ਮੈਂ ਬਥੇਰਾ ਜ਼ੋਰ ਲਾਉਣਾ ਕਿ ਨਾਲ ਦੀਆਂ ਚਾਅ ਪੂਰੇ ਕਰਦੀਆਂ ਕਮਲੀਏ, ਤੂੰ ਵੀ ਕਰਿਆ ਕਰ, ਪਰ ਉਹ ਨਾ ਮੰਨਦੀ, ਸਗੋਂ ਹੱਸ ਕੇ ਟਾਲ ਦਿੰਦੀ। ਹੁਣ ਦੋਵੇਂ ਵਿਆਹ ਜੋਗੀਆਂ ਹੋ ਗਈਆਂ। ਬੜੇ ਰਿਸ਼ਤੇ ਉੱਠਦੇ ਨਿਹਾਲੋ ਲਈ, ਪਰ ਨਸੀਬੋ ਦੇ ਰੰਗ ਕਰਕੇ ਮੱਠੇ ਪੈ ਜਾਂਦੇ। ਬੜਾ ਝੋਰਾ ਸੀ ਮੈਨੂੰ ਉਹਦਾ। ਇੱਕ ਦਿਨ ਮੈਂ ਆਖ ਦਿੱਤਾ, ਦੋਨੋਂ ਇੱਕੋ ਘਰੇ ਨਹੀਂ ਵਿਆਹੁਣੀਆਂ। ਮੈਨੂੰ ਡਰ ਸੀ ਕਿ ਵਿਤਕਰਾ ਸ਼ਾਇਦ ਸਹੁਰੇ ਘਰ ਵੀ ਹੋਇਆ ਕਰੇਗਾ ਤੇ ਵੈਸੇ ਵੀ ਸਿਆਣੇ ਆਖਦੇ ਨੇ ਕਿ ਦੂਰ ਦੇ ਫੁੱਲ ਹੀ ਸੋਹੰਦੇ ਨੇ। ਨਿਹਾਲੋ ਨੂੰ ਵੱਡੇ ਖ਼ਾਨਦਾਨ 'ਚੋਂ ਰਿਸ਼ਤਾ ਆਇਆ। ਝੱਟ ਮੰਗਣੀ ਪੱਟ ਵਿਆਹ ਵਾਲੀ ਗੱਲ ਹੋਈ। ਪਰ ਕਹਿੰਦੇ ਆ ਨਾ ਕਿ ਤੱਤੀ ਚਾਹ ਪੀਵਾਂਗੇ ਤਾਂ ਮੂੰਹ ਤਾਂ ਮੱਚੇਗਾ ਈ। ਬੜਾ ਕੁਝ ਦਿੱਤਾ, ਪਰ ਲੋਭੀਆਂ ਦਾ ਕਦ ਢਿੱਡ ਭਰਦਾ, ਅੱਤ ਦਾ ਸ਼ਰਾਬੀ। ਬੜੇ ਔਖੇ ਦਿਨ ਦੇਖੇ ਉਹਨੇ ਸਹੁਰੇ ਤੇ ਇੱਧਰ ਨਸੀਬੋ ਦੇ ਨੰਦ ਸਧਾਰਨ ਜਿਹੇ ਪਰਿਵਾਰ 'ਚ ਕਰ ਦਿੱਤੇ। ਪਰ ਉਸ ਚੰਦਰੀ ਦੇ ਉਸ ਘਰ ਜਾ ਕੇ ਨਸੀਬ ਹੀ ਬਦਲ ਗਏ। ਮੇਰੀ ਮਾਂ ਅਕਸਰ ਆਖਿਆ ਕਰਦੀ ਸੀ, ਹੁੰਦੀਆਂ ਨਾ ਮਣਮੱਥੀਆਂ ਕਦੇ ਲੱਗਦੇ ਨਾ ਭਾਗ ਪਰਾਏ। ਸ਼ਾਇਦ ਔਰਤ ਦੀ ਜ਼ਿੰਦਗੀ ਉਸਦੇ ਸਾਈਂ ਦੇ ਸਿਰ 'ਤੇ ਹੀ ਨਿਰਭਰ ਕਰਦੀ ਹੈ। ਜੇ ਉਹ ਚੰਗਾ ਤਾਂ ਉਹ ਤੰਗੀਆਂ ਤੁਰਸ਼ੀਆਂ ਵੀ ਖਿੜੇ ਮੱਥੇ ਕੱਟ ਜਾਂਦੀ ਹੈ, ਨਹੀਂ ਤਾਂ ਫਿਰ ਸੋਹਣੇ ਰੰਗ ਰੂਪ ਵਾਲੀਆਂ ਵੀ ਸਹੁਰੇ ਘਰ ਸਨਮਾਨ ਨਹੀਂ ਪਾਉਂਦੀਆਂ ਤੇ ਸਧਾਰਨ ਦਿੱਖ ਵਾਲੜੀਆਂ ਵੀ ਪਤੀ ਦੇ ਸਿਰ 'ਤੇ ਰਾਜ ਕਰਦੀਆਂ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।